ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਟਕਸਾਲੀ ਧੂਤੇ ਨੇ ਨਾ, ਟਕਸਾਲੀ ਧੂਤੇ, ਜਿਨ੍ਹਾਂ ਨੇ ਕੌਮ ਦਾ ਬੇੜਾ ਗਰਕ ਕਰਤਾ, ਕੱਟੜਵਾਦ ਕੌਮ ਵਿੱਚ ਭਰਿਆ, ਪਖੰਡਵਾਦ ਕੌਮ ਵਿੱਚ ਭਰਿਆ, ਉਹਨਾਂ ਵਿੱਚੋਂ ਇੱਕ ਅਕਵੀਸਰ ਹੈ ਕੋਈ, ਇਹਦਾ ਨਾਂ ਹੈਗਾ ਪ੍ਰਿਤਪਾਲ ਸਿੰਘ ਬਰਗਾੜੀ। ਤੇ ਇਹਦਾ ਘੋੜਾ ਮਰ ਗਿਆ, ਘੋੜੇ ਦਾ ਨਾਂ ਹੈਗਾ ਸੀ ਵਕੀਲ ਰੱਖਿਆ ਇਹਨੇ। ਤੇ ਇਹਨੇ ਘੋੜੇ ਦੇ ਸੰਬੰਧ ਵਿੱਚ ਸਹਿਜ ਪਾਠ ਆਰੰਭ ਕਰਾਇਆ, ਪਤਾ ਨਹੀਂ ਅਖੰਡ ਪਾਠ ਆਰੰਭ ਕਰਵਾਇਆ। ਚੌਦਾਂ ਅਗਸਤ ਨੂੰ ਭੋਗ ਅਤੇ ਅੰਤਮ ਅਰਦਾਸ ਹੋਵੇਗੀ ਘੋੜਾ ਮਰਨ ਦੇ ਸੰਬੰਧ ਵਿੱਚ। ਤੇ ਨਾਲ ਇਹ ਵੀ ਲਿਖਿਆ ਹੋਇਆ ਕਿ ਬਹੁਤ ਵੱਡਾ ਘਾਟਾ ਪੈ ਗਿਆ ਪੰਥ ਨੂੰ, ਪਰਿਵਾਰ ਨੂੰ, ਇਹ ਸਦੀਵੀ ਵਿਛੋੜਾ ਸਹਿਆ ਨਹੀਂ ਜਾਣਾ। ਇਹ ਉਹ ਧੂਤੇ ਨੇ ਜਿਨ੍ਹਾਂ ਨੇ ਸਮਝੇ ਨਹੀਂ ਵੀ ਬਾਣੀ ਵਿੱਚ ਪਸ਼ੂ ਕਿਹਨੂੰ ਕਿਹਾ, ਪੱਥਰ ਕਿਹਨੂੰ ਕਿਹਾ, ਕਾਂ ਹੰਸ ਕਿਹਨੂੰ ਕਿਹਾ, ਇਹਨੇ ਸਮਝੇ। ਮਤਲਬ ਆਪਣਾ ਜਿਹੜਾ ਬਿਜ਼ਨਸ ਹੈ ਨਾ, ਪਾਠ ਕਰਕੇ ਪੈਸੇ ਕਮਾਉਣ ਦਾ, ਲੋਕਾਂ ਨੂੰ ਬੇਵਕੂਫ ਬਣਾਉਣ ਦਾ, ਹੁਣ ਪਸ਼ੂਆਂ ਜਰੇ ਵੀ ਹੋਊਗਾ। ਹੁਣ ਜਿਹੜੇ ਅਮੀਰ ਘਰ ਨੇ ਉਹਨਾਂ ਵਿੱਚ ਕੁੱਤੇ ਰੱਖੇ ਹੋਏ ਨੇ, ਪਸ਼ੂ ਰੱਖੇ ਹੋਏ ਨੇ। ਹੁਣ ਇਹ ਰੀਤੀ ਚਲਾਉਣਗੇ ਵੀ ਜੇ ਕਿਸੇ ਦਾ ਪਸ਼ੂ ਮਰ ਗਿਆ ਤਾਂ ਉਹ ਵੀ ਪਾਠ ਕਰਾਵੇ ਘਰੇ। ਮਤਲਬ ਵੀ ਸਾਡੀ ਜਿਹੜੀ ਤੋਰੀ ਫੁਲਕਾ ਹੈਗਾ ਵੀ ਉਹ ਵੱਧ ਤੋਂ ਵੱਧ ਚੱਲੇ। ਠੀਕ ਹੈ, ਤੁਸੀਂ ਘਰੇ ਕੋਈ ਜਾਨਵਰ ਰੱਖਿਆ, ਉਹ ਤੁਹਾਡੇ ਕੋਲ ਵਿਛੜ ਗਿਆ, ਮਰ ਗਿਆ, ਉਹਦੀ ਮੌਤ ਹੋ ਗਈ, ਕੋਈ ਵੱਡੀ ਗੱਲ ਨਹੀਂ। ਪਰ ਇੰਨਾ ਨਾ ਤੁਸੀਂ ਮਰਿਆਦਾ ਧੱਜੀਆਂ ਉਡਾਓ ਵੀ ਤੁਸੀਂ ਇੱਕ ਪਸ਼ੂ ਮਰਨ ਤੇ ਭੋਗ ਪਾਓ ਪਾਠ ਦਾ। ਅੱਛਾ, ਇਹ ਨਾ ਇਹ ਜਿਹੜਾ ਬਰਗਾੜੀ ਵਾਲਾ ਹੈ ਪ੍ਰਿਤਪਾਲ, ਇੱਕ ਕਵੀਸ਼ਰੀ ਕਰਦਾ। ਇੱਕ ਇਹਦੀ ਤੁਹਾਨੂੰ ਮੈਂ ਹੋਰ ਕਰਤੂਤ ਦੱਸਦਾ। ਪਿੱਛੇ ਇਹਨੇ ਇੱਕ ਪੋਸਟ ਪਾਈ, ਬੋਲੀ ਜਾਂਦਾ, ਕਹਿੰਦਾ ਜਿਹਦੇ ਘਰੇ ਘੋੜੀ ਰੱਖੀ ਹੈ ਨਾ, ਉਹਦੇ ਘਰੇ ਗੁਰੂ ਸਾਹਿਬ ਹਫ਼ਤੇ ਵਿੱਚ ਦੋ ਵਾਰੀ ਆਉਂਦੇ ਆ। ਇਹ ਕਰਤੂਤ ਹੈ ਇਹਨਾਂ ਦੀ। ਮਤਲਬ ਕਿ ਵੀ ਜਿਹਨੇ ਘਰੇ ਘੋੜੀ ਰੱਖੀ ਹੋਈ ਹੈ ਨਾ, ਵੀ ਉਹਦੇ ਘਰੇ ਗੁਰੂ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਵੀ ਦੋ ਵਾਰੀ ਗੇੜਾ ਮਾਰ ਕੇ ਜਾਂਦੇ ਆ। ਆਹ ਪਖੰਡ ਹੈ ਇਹਨਾਂ ਦਾ। ਹੁਣ ਜਦੋਂ ਮੈਂ ਧੂਤੇ ਕਹਿੰਦਾ ਇਹਨਾਂ ਨੂੰ, ਇਹਨਾਂ ਨੂੰ ਬਾਣੀ ਬਾਰੇ ਕੱਖ ਨਹੀਂ ਪਤਾ, ਡੱਕਾ ਨਹੀਂ ਪਤਾ। ਗੁਰਬਾਣੀ ਵਿੱਚ ਪੱਥਰ ਸ਼ਬਦ ਵੀ ਮਨੁੱਖ ਲਈ ਆਇਆ ਵੀ ਜਿਹੜਾ ਬੰਦਾ ਸਮਝ ਨਹੀਂ ਸਕਦਾ ਛੇਤੀ, ਆਪਾਂ ਕਹਿੰਦੇ ਵੀ ਪੱਥਰ ਇਹੋ ਜਿਹੀ ਅਵਸਥਾ ਵਿੱਚ ਹੁੰਦਾ ਵੀ ਉਹ ਜੇ ਪਾਣੀ ਵਿੱਚ ਰੱਖ ਦਈਏ ਤਾਂ ਬਾਹਰ ਕੱਢੋ ਫਿਰ ਸੁੱਕ ਜਾਂਦਾ, ਉਹਦੇ ਤੇ ਕੋਈ ਅਸਰ ਨਹੀਂ ਹੁੰਦਾ।
ਇੱਥੇ ਮਨ ਕਰਕੇ ਪੱਥਰ ਨੇ ਲੋਕ। ਕਰਤੂਤ ਪਸ਼ੂ ਕੀ ਮਾਨਸ ਜਾਤ, ਜਦੋਂ ਇਹ ਸ਼ਬਦ ਤੁਸੀਂ ਵਰਤਦੇ ਹੋ ਵੀ ਮਨੁੱਖਾ ਜਨਮ ਮਿਲਿਆ ਤੇ ਕਰਤੂਤ ਪਸ਼ੂਆਂ ਵਰਗੀ ਹੈ। ਬਿਲਾਵਲ ਰਾਗ ਦੇ ਵਿੱਚ ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ, ਇਹ ਸ਼ਬਦ ਵਰਤਿਆ। ਹੁਣ ਤੇ ਪਸ਼ੂ ਵੀ ਮੂਰਖ ਮੁਗਧ ਤੋਂ ਭਾਵ ਤੇ ਪੱਥਰ, ਇਹ ਮਨੁੱਖ ਦੇ ਲਈ ਸ਼ਬਦ ਵਰਤੇ ਆ। ਤੇ ਇਹਨਾਂ ਨੂੰ ਪਤਾ ਹੀ ਨਹੀਂ ਵੀ ਕੀ ਕਰਨਾ। ਹੁਣ ਇਹਨੇ ਕਾਰਡ ਛਪਾ ਕੇ ਨਾ ਵਾਇਰਲ ਕੀਤਾ ਹੋਇਆ, ਪੋਸਟ ਪਾਈ ਹੈ, ਉਹ ਘੋੜੇ ਨਾਲ ਫੋਟੋ ਖਿਚਾਈ ਹੈ। ਘੋੜੇ ਦਾ ਨਾਂ ਕੀ ਰੱਖਿਆ? ਵਕੀਲ। ਅੱਛਾ, ਇੱਕ ਤੁਹਾਨੂੰ ਮੈਂ ਘਟਨਾ ਸੁਣਾਉਣੀ ਹੈ। ਇੱਕ ਨਾ ਕੋਈ ਲਾਲਾਂ ਵਾਲਾ ਜਿਹੜਾ ਉਹ ਲਗਾੜਾ ਸੀ, ਲਾਲਾਂ ਵਾਲਾ ਬਾਬਾ ਇੱਕ, ਉਹ ਬਲਾਤਕਾਰੀ ਸੀ ਵੈਸੇ, ਕਿਸੇ ਦੀ ਜਨਾਨੀ ਕੱਢ ਕੇ ਲੈ ਗਿਆ ਸੀ, ਉਹ ਚੰਗੀ ਤਰ੍ਹਾਂ ਪਤਾ ਉਸ ਚੀਜ਼ ਬਾਰੇ। ਤੇ ਉੱਥੇ ਜਾਂਦੇ ਨੇ ਸਾਡੇ ਲੋਕਾਂ 'ਚ ਬਥੇਰੇ। ਤੇ ਉਹਦੇ ਤੇ ਕੋਈ ਬੱਕਰਾ ਚੜਾਉਣ ਵਾਸਤੇ ਚੱਲੀ ਕੋਈ ਬੇਬੇ, ਕੋਈ ਬੱਸ 'ਚ ਲੈ ਕੇ ਬੱਕਰਾ ਲੈ ਕੇ ਚੜ੍ਹ ਗਈ ਉਹ। ਤੇ ਕੰਡਕਟਰ ਉਹਨੂੰ ਕਹਿੰਦਾ, ਕਹਿੰਦਾ ਬੇਬੇ ਟਿਕਟ ਕਟਾ। ਕਹਿੰਦੇ ਇੱਕ ਮੇਰੀ ਕੱਟ ਦੇ, ਘੋੜੇ ਦੀ ਕੱਟ ਦੇ। ਤੇ ਉਹ ਜਿਹੜਾ ਕੰਡਕਟਰ ਸੀ ਕਹਿੰਦਾ ਵੀ ਘੋੜਾ ਕਿੱਥੇ ਹੈ? ਉਹਨੂੰ ਕੰਡਕਟਰ ਨੇ ਕਹਿੰਦਾ ਤੂੰ ਕੰਡਕਟਰ ਨੂੰ ਕਹਿੰਦੇ ਤੂੰ ਅੰਨ੍ਹਾ ਹੈ, ਤੈਨੂੰ ਘੋੜਾ ਨਹੀਂ ਦੀਂਹਦਾ। ਉਹ ਕੰਡਕਟਰ ਕਹਿੰਦਾ ਅੰਨ੍ਹੀ ਤਾਂ ਤੂੰ ਹੈ ਜਿਹੜਾ ਜਿਹੜੀ ਕਹਿੰਦਾ ਬੱਕਰੇ ਨੂੰ ਘੋੜਾ ਕਹੀ ਜਾਂਦੀ ਹੈ, ਮੈਨੂੰ ਕਿਉਂ ਅੰਨ੍ਹਾ ਕਹਿੰਦੀ ਹੈ ਤੂੰ? ਜਾਣੀ ਕਿ ਆਹ ਕਰਤੂਤਾਂ ਇਹਨਾਂ ਦੀਆਂ। ਬੱਕਰੇ ਨੂੰ ਘੋੜਾ, ਜਾਣੀ ਕਿ ਵੀ ਬਾਬੇ ਦਾ ਘੋੜਾ ਹੈ। ਅੱਛਾ, ਇੱਕ ਵਾਰੀ ਨਾ ਮੇਰਾ ਕੋਈ ਦੋਸਤ ਸੀਗਾ ਸੇਠ, ਅਸੀਂ ਉਹਦੀ ਦੁਕਾਨ ਤੇ ਖੜ ਗਏ, ਫਿਲੌਰ ਦੀ ਗੱਲ ਹੈ ਇਹ। ਤੇ ਉਹਨਾਂ ਨੇ ਕਈ ਵਾਰੀ ਮੈਥੋਂ ਗੱਲ ਸੁਣੀ ਵੀ ਹੈ ਇਹ। ਤੇ ਉਹਨਾਂ ਦੇ ਨਾ ਜਿੱਥੇ ਬੋਰੀਆਂ ਹੁੰਦੀਆਂ ਨੇ ਕਰਿਆਨੇ ਦੁਕਾਨ ਦੀਆਂ, ਖੰਡ ਚੌਲ ਜਾਂ ਇਹੋ ਜਿਹਾ ਕੁਛ ਪਿਆ ਹੁੰਦਾ, ਉੱਥੇ ਕੜੱਕਾ ਰੱਖਿਆ ਹੋਇਆ ਸੀਗਾ ਚੂਹੇ ਫੜਨ ਵਾਸਤੇ। ਤੇ ਉਹਦੇ ਕਾਊਂਟਰ ਤੇ ਗਣੇਸ਼ ਦੀ ਲਾਈ ਹੋਈ ਫੋਟੋ, ਗਣੇਸ਼ ਦੀ ਪੂਜਾ ਕਰਦੇ ਸੀ ਉਹ। ਤੇ ਜਦੋਂ ਮੈਨੂੰ ਚਾਹ ਦਾ ਕੱਪ ਫੜਾਇਆ, ਮੈਂ ਦੇਖ ਕੇ ਹੱਸਣ ਲੱਗ ਗਿਆ, ਜਾਣੀ ਕਿ ਖੁਸ਼ ਜਿਹਾ ਹੋ ਗਿਆ। ਉਹ ਮੈਨੂੰ ਕਹਿੰਦਾ ਗਿਆਨੀ ਜੀ ਹੱਸੇ ਕਿਉਂ? ਮੈਂ ਕਿਹਾ ਵੀ ਨਹੀਂ ਕੋਈ ਗੱਲ ਨਹੀਂ, ਛੱਡੋ। ਕਹਿੰਦਾ ਨਹੀਂ ਦੱਸੋ। ਮੈਂ ਕਿਹਾ ਵੀ ਆਹ ਗਣੇਸ਼ ਦੀ ਫੋਟੋ ਕਿਉਂ ਲਾਈ ਹੈ? ਕਹਿੰਦਾ ਜੀ ਅਸੀਂ ਪੂਜਾ ਕਰਦੇ ਹਾਂ। ਤੇ ਮੈਂ ਕਿਹਾ ਗਣੇਸ਼ ਸਵਾਰੀ ਕਿਹਤੇ ਕਰਦਾ? ਕਹਿੰਦਾ ਜੀ ਚੂਹੇ ਤੇ। ਮੈਂ ਕਿਹਾ ਫਿਰ ਉਹ ਕੜੱਕਾ ਕਿਉਂ ਲਾਇਆ ਹੋਇਆ? ਕਹਿੰਦਾ ਜੀ ਇਹ ਬੋਰੀਆਂ ਪਾੜ ਦਿੰਦੇ ਆ। ਮੈਂ ਕਿਹਾ ਫਿਰ ਇੱਕ ਕੰਮ ਕਰ, ਜਾਂ ਤਾਂ ਕੜੱਕਾ ਚੱਕ ਦੇ, ਚਾਹੇ ਗਣੇਸ਼ ਚੱਕ ਦੇ ਇੱਥੋਂ। ਉਹ ਕਹਿੰਦੇ ਗਣੇਸ਼ ਚੱਕ ਦਿੰਦਾ ਮੈਂ, ਕੜੱਕਾ ਨਹੀਂ ਚੱਕ ਸਕਦਾ, ਬੋਰੀਆਂ ਪਾੜ ਦੇਣਗੇ। ਜਾਣੀ ਕਿ ਚੂਹੇ ਕਹਿੰਦਾ ਬੋਰੀਆਂ ਪਾੜ ਦੇਣਗੇ, ਕੜੱਕਾ ਮੈਂ ਕਿਉਂ ਚੱਕ ਦੇ? ਮੈਂ ਕਿਹਾ ਫਿਰ ਫਿਰ ਇਹਦੀ ਪੂਜਾ ਕਰਨੀ ਛੱਡ। ਹੁਣ ਗਣੇਸ਼ ਸਵਾਰੀ ਤਾਂ ਕਰਦਾ ਚੂਹੇ ਤੇ, ਤੇ ਚੂਹੇ ਵਾਸਤੇ ਲਾਇਆ ਸੀ ਉਹਨੇ ਕੜੱਕਾ। ਤੇ ਇਹੀ ਕਰਤੂਤਾਂ ਇਹਨਾਂ ਧੂਤਿਆਂ ਦੀਆਂ ਨੇ। ਕੋਈ ਕਹਿੰਦਾ ਮੈਂ ਲਾਲਾਂ ਦੇ ਚੱਲਿਆ ਬੱਕਰਾ ਲੈ ਕੇ ਘੋੜਾ ਬਾਬੇ ਦਾ, ਵੀ ਬੱਕਰੇ ਤੇ ਬਾਬਾ ਬੈਠ ਕੇ ਕਿੱਥੋਂ ਤੱਕ ਵਗ ਜਾਊਗਾ।
ਇਹ ਸ਼ਰਮ ਨਹੀਂ ਆਉਂਦੀ ਸਾਨੂੰ? ਹੁਣ ਇਹ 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 ਸਿੱਖ ਬਾਣੇ ਵਿੱਚ ਨੇ ਜੀ ਇਹ। ਅੱਛਾ, ਇਹਨੇ ਨਾ ਕੋਈ ਮੁੰਡਾ ਸਟੇਜ ਤੇ ਗਿਆ, ਪਤਾ ਨਹੀਂ ਸ਼ੱਕ ਪੈ ਗਿਆ ਵੀ ਉਹਦੀ ਜੇਬ ਵਿੱਚ ਕੋਈ ਜਰਦੇ ਦੀ ਪੁੜੀ, ਉਹਦੇ ਥੱਪੜ ਮਾਰਿਆ ਸੀ ਇਹਨੇ, ਇੱਕ ਤੀੜ ਨੇ। ਆ ਪਿੱਛੇ ਰੌਲਾ ਪਾਇਆ ਕਿ ਮੇਰਾ ਨਾਂ ਆ ਗਿਆ ਲਿਸਟ ਵਿੱਚ, ਕਿ ਮੈਨੂੰ ਗਵਰਨਮੈਂਟ ਨੇ ਸਿਕਿਉਰਿਟੀ ਦੇ ਦਿੱਤੀ, ਫਿਰ ਮੈਂ ਮੋੜਤੀ ਜਦੋਂ ਛਿੱਤਰ ਪਏ ਚਾਰ ਚੁਫੇਰੋਂ ਵੀ ਤੁਸੀਂ ਟੌਟ ਹੋ। ਤੇ ਹੁਣ ਇਹਨੇ ਆ ਪੋਸਟ ਪਾਈ ਹੈ ਨਵੀਂ, ਚੌਦਾਂ ਅਗਸਤ ਨੂੰ ਘੋੜੇ ਦਾ ਭੋਗ ਤੇ ਅੰਤਮ ਅਰਦਾਸ। ਹੁਣ ਅਰਦਾਸ ਵਿੱਚ ਕੀ ਕਹੋਗੇ? ਅਰਦਾਸ ਵਿੱਚ ਤਾਂ ਇਹੀ ਕਹਿੰਦੇ ਆ ਨਾ ਵੀ ਘੱਲੇ ਆਵੈ ਨਾਨਕਾ ਸੱਦੇ ਉੱਠੀ ਜਾਏ, ਜਾਂ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਪਿੜ ਮੱਲਿਆ, ਇਹੀ ਕਹੋਗੇ ਨਾ? ਹੁਣ ਉੱਥੇ ਇਹੀ ਕਹੋਗੇ ਵੀ ਘੋੜਾ ਜਨਮ ਸਵਾਰ ਕੇ ਚੱਲਿਆ। ਜਿਹੜੇ ਮਨੁੱਖ ਲਈ ਸ਼ਬਦ ਪੜ੍ਹਨੇ ਉਹ ਪਸ਼ੂਆਂ ਲਈ ਪੜ੍ਹ ਲਓ। ਇਹਨਾਂ ਦਾ ਮਤਲਬ ਪਤਾ ਕੀ ਹੈ? ਇੱਕ ਤਾਂ ਇਹ ਜੱਬਲ ਨੇ ਸਿਰੇ ਦੇ ਵੀ ਗੁਰਬਾਣੀ ਦੀ ਵੱਧ ਤੋਂ ਵੱਧ ਬੇਅਦਬੀ ਜਿੰਨੀ ਇਹ ਬੰਦੇ ਕਰ ਰਹੇ ਨੇ, ਧੱਜੀਆਂ ਉਡਾ ਰਹੇ ਨੇ, ਕੋਈ ਨਹੀਂ ਕਰ ਰਿਹਾ। ਦੂਜੀ ਗੱਲ, ਹੁਣ ਇਹ ਪਿਰਤ ਪਾਉਣੀ ਚਾਹੁੰਦੇ ਆ, ਇਹਦਾ ਨਾਮ ਹੀ ਪ੍ਰਿਤਪਾਲ ਹੈ ਵੀ ਜੇ ਕਿਸੇ ਦਾ ਪਸ਼ੂ ਮਰੇ ਵੀ ਉਹ ਵੀ ਅਖੰਡ ਪਾਠ ਕਰਾਵੇ, ਅਸੀਂ ਜਾਈਏ ਅਗਲੇ ਦੇ ਘਰ, ਕੀਰਤਨ ਕਰੀਏ, ਢਾਡੀ ਬਾਰਾਂ ਗਾਈਏ ਅਸੀਂ ਉੱਥੇ। ਕਿ ਕੱਲ੍ਹ ਨੂੰ ਕੁੱਤਾ ਮਰੂ ਕਿਸੇ ਦਾ, ਫਿਰ ਉੱਥੇ ਵੀ ਕਹਿਣਗੇ ਵੀ ਤੁਸੀਂ ਪਾਠ ਕਰਾਓ। ਹੈਗੇ ਇੱਥੇ ਇਹ ਪੰਜਾਬ ਦੇ ਲੋਕ ਭੇਡਾਂ ਵਰਗੇ ਆ, ਜਿਹੜੀ ਜਦੋਂ ਇੱਕ ਭੇਡ ਨਿਕਲ ਕੇ ਬਾਹਰ ਤੁਰ ਪਏ ਤੇ ਸਾਰੀਆਂ ਭੇਡਾਂ ਪਿੱਛੇ ਤੁਰਦੀਆਂ ਨੇ। ਤੇ ਇੱਕ ਕੋਈ ਨਾ ਹੈਗਾ ਸੀ ਕੋਈ, ਚਲੋ ਮੈਂ ਉਸ ਪਾਸੇ ਪੁਜਾਰੀ ਸੀ, ਉਹ ਕਿਸੇ ਵੀ ਧਰਮ ਦਾ ਹੋ ਸਕਦਾ, ਕੌਮ ਦਾ ਹੋ ਸਕਦਾ। ਤੇ ਉਹਦੇ ਕੋਲ ਇੱਕ ਖੋਤਾ ਰੱਖਿਆ ਹੁੰਦਾ ਸੀ ਤੇ ਉਹ ਉੱਤੇ ਬਹਿ ਜਾਂਦਾ ਆਪ, ਤੇ ਵੱਡੇ ਵੱਡੇ ਗ੍ਰੰਥ ਉਹ ਰੱਖ ਲੈਂਦਾ ਉੱਤੇ, ਜਾਂਦਾ ਸੀ ਪਿੰਡਾਂ ਵਿੱਚ ਲੋਕਾਂ ਨੂੰ ਕਥਾ ਸੁਣਾਉਣ ਵਾਸਤੇ। ਤੇ ਉਹ ਕਿਤੇ ਖੋਤਾ ਮਰ ਗਿਆ ਰਾਹ 'ਚ, ਜੋ ਖੋਤਾ ਮਰ ਗਿਆ ਉਹਨੇ ਆਖਿਆ ਵੀ ਹੁਣ ਕੀ ਕਰੀਏ, ਵੀ ਮੈਂ ਜਾਵਾਂ ਤੁਰ ਕੇ ਕਿੱਦਾਂ ਜਾਵਾਂ। ਅੱਛਾ, ਉਹ ਜਿਹੜਾ ਪੁਜਾਰੀ ਹੁੰਦਾ ਇਹਦੇ ਕੋਲ ਨਵੀਂ ਕਾਢ ਹੁੰਦੀ ਹੈ, ਉਹਨੇ ਖੋਤਾ ਨਾ ਉੱਥੇ ਕਹੀ ਨਾ ਪੱਟ ਕੇ ਟੋਆ ਦੱਬਤਾ, ਦੱਬ ਕੇ ਉੱਤੇ ਢੇਰੀ ਬਣਾ ਕੇ ਉੱਤੇ ਆ ਬਹਿ ਗਿਆ। ਜਦੋਂ ਜਿਹੜਾ ਕੋਈ ਆਵੇ ਕਹਿੰਦੇ ਕੀ ਹੋ ਗਿਆ, ਇਹ ਕਿਹੜਾ ਸਥਾਨ ਹੈ? ਕਹਿੰਦੇ ਖੋਤਾ ਰਾਮ। ਉਹਨੇ ਮੱਥਾ ਟੇਕਤਾ, ਉੱਥੇ ਭੀੜ ਇੰਨੀ ਇਕੱਠੀ ਹੋ ਗਈ ਤੇ ਬਸ ਉਹ ਸਥਾਨ ਹੀ ਬਣ ਗਿਆ ਖੋਤਾ ਰਾਮ, ਖੋਤਾ ਰਾਮ, ਪੂਜਾ ਹੋਣ ਲੱਗੀ। ਤੇ ਆਹ ਸਾਡੇ ਪੰਜਾਬ ਦੇ ਲੋਕਾਂ ਦੇ ਹਾਲ ਨੇ। ਹੁਣ ਇਹ ਬੰਦਾ ਪਤਾ ਕੌਣ ਹੈ? ਇਹਨੂੰ ਤੁਸੀਂ ਸੁਣਿਆ ਹੋਣਾ, ਬਰਗਾੜੀ ਦਾ ਇਹ ਮੁੰਡਾ ਹੈ, ਪ੍ਰਿਤਪਾਲ ਇਹਦਾ ਨਾਂ ਹੈ, ਕਵੀਸ਼ਰੀ ਕਰਦਾ ਇਹ, ਬੜੀਆਂ ਹੁੱਬ ਹੁੱਬ ਕੇ ਜਰਨੈਲ ਸਿੰਘ ਦੀਆਂ ਗੱਲਾਂ ਕਰ ਦਿੰਦਾ ਭਿੰਡਰਾਂ ਵਾਲੇ ਦੀਆਂ। ਜਾਗੋ ਆਈ ਹੈ, ਭਿੰਡਰਾਂ ਵਾਲੇ ਸੰਤਾਂ ਨੇ ਮੋਟਰਸਾਈਕਲ ਤੇ ਮੂਹਰੇ ਵਹਾਈ ਹੈ, ਇਦਾਂ ਦੀਆਂ ਗੱਲਾਂ ਕਰਦਾ ਹੁੰਦਾ। ਤੇ ਹੁਣ ਇਹਦੀ ਕਰਤੂਤ ਦੇਖੋ, ਕਹਿੰਦਾ ਘੋੜਾ ਮਰ ਗਿਆ ਤੇ ਘੋੜੇ ਦਾ ਨਾਂ ਕੀ ਹੈ? ਵਕੀਲ। ਤੇ ਉਹ ਵਕੀਲ ਮਰਨ ਦਾ ਸਾਨੂੰ ਦੁੱਖ ਹੋਇਆ, ਪਰਿਵਾਰ ਵਿਛੋੜਾ ਪੈ ਗਿਆ, ਤੇ ਹੁਣ ਅਸੀਂ ਘੋੜਾ ਮਰਨ ਦੇ ਸੰਬੰਧ ਵਿੱਚ ਸਹਿਜ ਪਾਠ, ਪਤਾ ਨਹੀਂ ਅਖੰਡ ਪਾਠ ਰੱਖੇ ਨੇ, ਉਹਦਾ ਭੋਗ ਪਾਵਾਂਗੇ, ਅੰਤਮ ਅਰਦਾਸ ਕਰਾਂਗੇ। ਉਦਾਂ ਹੀ ਜਾਣੀ ਕਿ ਵੀ ਤੁਹਾਨੂੰ ਪਿੱਟਣਾ ਪੈਣਾ ਹੈ, ਰੋਣਾ ਪੈਣਾ ਉਦਾਂ ਵੀ ਹਾਏ ਮਰ ਗਿਆ ਘੋੜਾ, ਹੁਣ ਨਾਂ ਕਿਹਦਾ ਲਓਗੇ? ਉੱਥੇ ਫਿਰ ਫੁੱਲ ਪਾਉਣ ਜਾਣਾ ਪੈਣਾ। ਫਿਰ ਉੱਥੇ ਪੰਡਤ ਜਿਹੜੇ ਉਹ ਪੁੱਛਣਗੇ ਵੀ ਇਹ ਘੋੜੇ ਦਾ ਪਿਓ ਕਿਹੜਾ ਸੀ, ਮਾਮਾ ਚਾਚਾ ਕੌਣ ਸੀ, ਇਹਦੀ ਦਕਸ਼ਨਾ ਦਿਓ ਸਾਨੂੰ। ਜਾਣੀ ਕਿ ਏਦਾਂ ਕੁਸੇ ਬੰਦੇ ਕਰਨਗੇ। ਹੁਣ ਜੇ ਤੁਸੀਂ ਇਹਨੂੰ ਡੰਗਰ ਨਹੀਂ ਕਹੋਗੇ, ਐਵੇਂ ਥੋੜੀ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ। ਕਰਤੂਤਾਂ ਨੇ ਡੰਗਰਾਂ ਵਾਲੀਆਂ ਨੇ। ਅੱਛਾ ਤੁਸੀਂ ਹੋਰ ਦੇਖੋ, ਤੁਸੀਂ ਘਰਾਂ ਵਿੱਚ ਕੁੱਤੇ ਰੱਖੇ ਹੋਣਗੇ, ਡੰਗਰ ਰੱਖੇ ਹੋਣਗੇ, ਅਸੀਂ ਵੀ ਡੌਗ ਰੱਖਿਆ ਹੋਇਆ। ਤੁਸੀਂ ਕਦੇ ਕਹਿੰਦੇ ਸੁਣਿਆ ਵੀ ਤੂੰ ਪਸ਼ੂ ਐ, ਪਸ਼ੂਆਂ ਵਾਲੇ ਕੰਮ ਕਰ? ਪਸ਼ੂ ਪਸ਼ੂਆਂ ਵਾਲੇ ਕੰਮ ਕਰ ਰਿਹਾ, ਉਹਨੂੰ ਕੋਈ ਨਹੀਂ ਕਹਿੰਦਾ ਵੀ ਤੂੰ ਪਸ਼ੂ ਐ, ਪਸ਼ੂਆਂ ਵਾਲੇ ਕੰਮ ਕਰ। ਬੰਦੇ ਨੂੰ ਕਹਿੰਦਾ ਵੀ ਤੂੰ ਬੰਦਾ ਹੈ, ਬੰਦਿਆਂ ਵਾਲੇ ਕੰਮ ਕਰ। ਕਿਉਂ ਕਿਹਾ ਜਾਂਦਾ? ਬੰਦਾ ਬੰਦਿਆਂ ਵਾਲੇ ਕੰਮ ਕਰਦਾ ਨਹੀਂ, ਉਹਨੂੰ ਲਾਹਨਤ ਤੇ ਤਾਂ ਪਾਈ ਜਾਂਦੀ ਹੈ। ਹੁਣ ਇਹ ਡੰਗਰ ਨੇ। ਕਿਉਂ ਡੰਗਰ ਕਹਿੰਦਾ? ਘੋੜਾ ਮਰ ਗਿਆ, ਘੋੜੇ ਦਾ ਨਾਮ ਵਕੀਲ ਸੀ, ਉਹਦਾ ਚੌਦਾਂ ਅਗਸਤ ਨੂੰ ਭੋਗ ਪਾਉਣਾ ਹੈ, ਅੰਤਮ ਅਰਦਾਸ ਹੋਣੀ ਹੈ। ਇਹ ਧੂਤੇ ਨੇ ਜੀ ਟਕਸਾਲੀ। ਇਹਨਾਂ ਨੇ ਪਹਿਲਾਂ ਕੱਟੜਤਾ ਦੇ ਨਾਲ ਜਿਹੜੀ ਸਿੱਖ ਕੌਮ ਸੀ ਉਹਦੇ ਵਿੱਚ ਵੰਡੀਆਂ ਪਾਤੀਆਂ, ਇਹ ਟੂਟੀਆਂ ਮਾਂਜੀ ਜਾਂਦੇ ਆ। ਇੱਕ ਸਾਡੇ ਕੋਲੇ ਆ ਗਿਆ ਸੀ, ਕਹਿੰਦਾ ਜੀ ਦੁੱਧ ਸੁੱਚਾ ਪੀਣਾ। ਮੈਂ ਕਿਹਾ ਇਹ ਤਾਂ ਝੂਠ ਹੈ। ਕਹਿੰਦਾ ਕਿਉਂ? ਮੈਂ ਕਿਹਾ ਇਹ ਤਾਂ ਜਿਹੜਾ ਉਹਦਾ ਕਟਰੂ ਹੈ ਉਹਨੇ ਚੁੰਘਿਆ ਹੋਇਆ। ਤੇ ਫਿਰ ਇੱਕ ਕਹਿੰਦਾ ਕਹਿੰਦਾ ਜਿਹੜੀ ਨਲਕੇ ਵਿੱਚ ਬੋਕੀ ਹੈ ਜੀ, ਕਹਿੰਦਾ ਇਹ ਤਾਂ ਚਮੜੇ ਦੀ ਹੈ, ਅਸੀਂ ਨਹੀਂ ਪਾਣੀ ਪੀਣਾ। ਅੱਛਾ ਮੱਝ ਸਾਰੇ ਚਮੜੇ ਦੀ ਹੈ, ਜਿਹੜਾ ਦੁੱਧ ਹੈ ਉਹ ਸਾਰੇ ਚਰਬੀ ਖੁਰ ਕੇ ਆਉਂਦਾ, ਉਹ ਪੀ ਲਿਆ ਗਟਾ ਗਟ। ਉਦਾਂ ਉਦਾਂ ਚਮੜੀ, ਉਦਾਂ ਅਸੀਂ ਜੂਠ ਜੂਠਾ ਨਹੀਂ ਪੀਣਾ ਅਸੀਂ। ਆਹ ਕਰਤੂਤ ਹੈ ਇਹਨਾਂ ਦੀਆਂ। ਤੇ ਇਹਨੂੰ ਪਖੰਡਵਾਦ, ਬ੍ਰਾਹਮਣਵਾਦ, ਵਿਪਰਵਾਦ ਨਹੀਂ ਕਹੋਗੇ, ਹੋਰ ਕੀ ਕਹੋਗੇ? ਹੁਣ ਮੈਂ ਵੀ ਪੋਸਟ ਪਾਉਣੀ ਹੈ ਵੀ ਭਾਈ ਗੁਰੂ ਗ੍ਰੰਥ ਸਾਹਿਬ ਦਾ ਪਾਠ ਪਸ਼ੂ ਮਰਨ ਤੇ ਵੀ ਹੋਇਆ ਕਰੂ, ਘੋੜੇ ਮਰਨ ਤੇ ਵੀ ਹੋਇਆ ਕਰੂ, ਕੁੱਤਾ ਮਰ ਜੇ ਉਹਦਾ ਵੀ ਹੋਇਆ ਕਰੂ। ਜਾਣੀ ਕਿ ਇਹ ਸਿੱਖ ਕੌਮ ਦੇ ਵਿੱਚ ਪਿਰਤ ਪਾਉਂਦੀ ਹੈ, ਪਾਤੀ ਇਹਨਾਂ ਲਗੌੜਾਂ ਨੇ। ਹੁਣ ਜਥੇਦਾਰ ਬੋਲਣਗੇ, ਕਹਿਣਗੇ ਕੁਛ ਵੀ ਕੀ ਹੋ ਰਿਹਾ? ਬੇਸ਼ਰਮ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।